ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਿਪੋਰਟਰ ਸਵਰਨਜੀਤ ਸਿੰਘ, ਜੋ ਕਿ ਅੱਜ 26 ਜਨਵਰੀ ਨੂੰ ਜਿਹੜਾ ਕਿ ਭਾਰਤੀ ਕਿਸਾਨ ਯੂਨੀਅਨ ਏਕਤਾ ਦੇ ਵੱਲੋਂ ਟਰੈਕਟਰ ਮਾਰਚ ਜਿਹੜਾ ਕੱਢਣ ਦਾ ਅੱਜ ਐਲਾਨਿਆ ਗਿਆ ਸੀ। ਸੋ ਮੈਂ ਜਿਹੜੀ ਤਸਵੀਰਾਂ ਤੁਹਾਨੂੰ ਦਿਖਾ ਦੇਵਾਂ, ਘੁਲਾਲ ਜਿਹੜੀਆਂ ਟੋਲ ਪਲਾਜ਼ੇ ਦੀਆਂ ਤਸਵੀਰਾਂ ਨੇ, ਜਿੱਥੇ ਅੱਜ ਕਿਸਾਨਾਂ ਦੇ ਵੱਲੋਂ ਜਿਹੜਾ ਕਿ ਟਰੈਕਟਰ ਮਾਰਚ ਕੱਢਿਆ ਜਾ ਰਿਹਾ, ਜੋ ਅੱਜ ਇੱਥੇ ਪਹੁੰਚੇ ਹੋਏ ਨੇ। ਗੱਲਬਾਤ ਕਰਾਂਗੇ, ਕੀ ਕਹਿਣਾ ਚਾਹਣਗੇ, ਕਿਸ ਤਰੀਕੇ ਨਾਲ ਜਿਹੜਾ ਅੱਜ ਪ੍ਰਦਰਸ਼ਨ ਹੋ ਰਿਹਾ ਵਾ। ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ ਜਿਹੜਾ ਅੱਜ 26 ਜਨਵਰੀ ਟਰੈਕਟਰ ਮਾਰਚ ਕੱਢਣ ਦਾ ਜਿਹੜਾ ਐਲਾਨ ਕੀਤਾ ਗਿਆ ਸੀ ਅੱਜ?
ਗੱਲ ਇਹ ਆ ਜੀ, ਨਿਕੰਮੀਆਂ ਸਰਕਾਰਾਂ ਆਪਾਂ ਝੂਠੀਆਂ ਕਹਿ ਲਈਏ, ਜਿਹੜੀਆਂ ਵਾਅਦਾ ਖਿਲਾਫੀ ਕੀਤੀ ਸਰਕਾਰ ਨੇ ਸਾਡੇ ਨਾਲ। 2020 ਦੇ ਵਿੱਚ ਅਸੀਂ ਅੰਦੋਲਨ ਲੜਿਆ 13 ਮਹੀਨੇ 13 ਦਿਨ, ਤਾਂ ਉਸ ਤੋਂ ਬਾਅਦ ਜਿਹੜੀਆਂ ਮੰਗਾਂ ਤੇ ਸਰਕਾਰ ਮੰਨੀ ਤਾਂ ਉਹ ਤੋਂ ਮੁੱਕਰ ਗਈ। ਮੁੱਕਰ ਗਈ ਨੂੰ ਮੰਗਾਂ ਨੂੰ ਅਸੀਂ ਯਾਦ ਕਰਾਉਣ ਦਿੱਲੀ ਵੱਲ ਜਦ ਜਾ ਰਹੇ ਸੀ ਪਿਛਲੇ ਸਾਲ 12 ਫਰਵਰੀ, ਤੁਹਾਨੂੰ ਪਤਾ ਵੀ 400 ਤੋਂ ਵੱਧ ਕਿਸਾਨ ਸਾਡੇ ਫੱਟੜ ਹੋ ਗਏ, 6 ਕਿਸਾਨਾਂ ਦੀਆਂ ਅੱਖਾਂ ਦੀ ਨਿਗਾਹ ਗਵਾ ਚੁੱਕੇ ਤੇ ਕੁਝ ਕੰਨਾਂ ਦੇ ਪਰਦੇ ਗਵਾ ਚੁੱਕੇ। ਤੇ ਉਸ ਤੋਂ ਬਾਅਦ ਅਜੇ ਤੱਕ ਇੱਦਾਂ ਵੀ ਢਿੱਡ ਨਹੀਂ ਭਰਿਆ। 21 ਫਰਵਰੀ ਨੂੰ ਸਾਡੇ ਕਿਸਾਨ ਨੂੰ ਗੋਲੀ ਮਾਰ ਕੇ ਸ਼ੁਭਕਰਨ ਦੀ ਹੱਤਿਆ ਕਰ ਦਿੱਤੀ ਕਹਾਂਗੇ ਸਰਕਾਰ ਦੇ ਗੁੰਡਿਆਂ ਵੱਲੋਂ। ਤੇ ਉਸ ਤੋਂ ਬਾਅਦ ਪੜਾਅ ਦਰ ਪੜਾਅ ਅੱਗੇ ਤੋਰਦੇ ਹੋਏ ਡੱਲੇਵਾਲ ਸਾਹਿਬ ਨੂੰ ਆਖਰਕਾਰ ਮਰਨ ਵਰਤ ਤੇ ਬੈਠਣਾ ਪਿਆ, ਜਿਹੜਾ 26 ਨਵੰਬਰ ਤੋਂ ਲਗਾਤਾਰ ਬੈਠੇ ਨੇ ਤੇ ਅੰਨ ਪਾਣੀ ਤਿਆਗ ਕੇ ਉਹ ਬੈਠੇ ਨੇ ਲਗਾਤਾਰ, ਤੇ ਅੱਜ ਉਹਨਾਂ ਨੂੰ 62 ਦਿਨ ਹੋ ਗਏ।
ਜੀ,
ਤਾਂ ਇਹ ਘਟੀਆ ਸਰਕਾਰਾਂ ਦੀ ਕਰਤੂਤਾਂ ਕਰਕੇ ਸਾਨੂੰ ਮਰਨਾ ਪੈ ਰਿਹਾ ਤੇ ਬਹੁਤ ਸਾਰੇ ਕਿਸਾਨ ਸਾਡੇ ਖੁਦਕੁਸ਼ੀ ਵੀ ਕਰ ਗਏ। ਪ੍ਰਧਾਨ ਜੀ ਦੀ ਸਿਹਤ ਨੂੰ, ਡੱਲੇਵਾਲ ਸਾਹਿਬ ਦੀ ਸਿਹਤ ਨੂੰ ਦੇਖਦੇ ਹੋਏ, ਉਹਦੀ ਹਾਲਤ ਨੂੰ ਦੇਖਦੇ ਹੋਏ, ਤਾਂ ਜਿਹੜਾ ਸਰਕਾਰ ਦੇ ਰਵੱਈਏ ਤੋਂ ਤੇ ਇਸ ਕਰਕੇ ਅੱਜ ਉਹਨਾਂ ਦੇ ਹੱਕ ਦੇ ਵਿੱਚ ਹਾਅ ਦਾ ਨਾਅਰਾ ਮਾਰਨ ਲਈ ਅੱਜ ਇਹ ਟਰੈਕਟਰ ਮਾਰਚ ਕਰਿਆ ਜੀ।
ਕਿਹੜੀ ਜਗ੍ਹਾ ਤੋਂ ਚੱਲੇ ਹੋ, ਕਿਹੜੀ ਕਿਹੜੀ ਜਗ੍ਹਾ ਜਿਹੜਾ ਅੱਜ ਪ੍ਰਦਰਸ਼ਨ ਕੀਤਾ ਜਾਏਗਾ?
ਅਸੀਂ ਇਹ ਰਿਲਾਇੰਸ ਆਪਣੇ ਮੌਲਾਂ ਦੇ ਯਾਰ ਟੋਲ ਪਲਾਜ਼ਿਆਂ ਦੇ ਉੱਤੇ, ਸੈਲੋਆਂ ਦੇ ਉੱਤੇ ਖੜਾਉਣਾ ਸੀ, ਜਿਹਦੇ ਵਿੱਚ ਸਮਰਾਲੇ ਬਲਾਕ ਤੇ ਦੋਰਾਹਾ, ਮਾਛੀਵਾੜਾ, ਮੰਗਟ ਬਲਾਕਾਂ ਦੀ ਡਿਊਟੀ ਇੱਥੇ ਸੀਗੀ। ਅਸੀਂ ਇੱਥੋਂ ਅੱਜ ਮਤਲਬ ਟੋਲ ਪਲਾਜ਼ੇ ਤੋਂ ਚੱਲੇ ਹਾਂ, ਅਸੀਂ ਥੋੜ੍ਹਾ ਮਾਰਚ ਕਰਕੇ ਵਾਪਸ ਆਵਾਂਗੇ।
ਜਿਸ ਤਰੀਕੇ ਨਾਲ ਦੇਖਿਆ ਜਾਂਦਾ ਕਿ ਡੱਲੇਵਾਲ ਸਾਹਿਬ ਕਾਫੀ ਦਿਨਾਂ ਤੋਂ ਜਿਹੜਾ ਮਰਨ ਵਰਤ ਤੇ ਬੈਠੇ ਨੇ, ਪਿਛਲੇ ਦਿਨੀ ਮੀਟਿੰਗ ਵੀ ਹੋਈ ਹੈ, ਕੇਂਦਰ ਸਰਕਾਰ ਦੇ ਨਾਲ ਗੱਲਬਾਤ ਵੀ ਹੋਈ ਹੈ, ਤਾਂ ਕਿਸ ਤਰ੍ਹਾਂ ਦੀਆਂ ਜਿਹੜੀਆਂ ਗੱਲਾਂ ਹੋਈਆਂ ਸੀ?
ਦੇਖੋ ਜੀ, ਗੱਲਾਂ ਤਾਂ ਹਜੇ ਫਿਲਹਾਲ ਇੰਨੀ ਕੁ ਸੇਧ ਹੋਈ ਆ ਵੀ ਅਸੀਂ ਮੀਟਿੰਗ ਪੋਜ਼ੀਟਿਵ ਰਹੂਗੀ ਤੇ 18 ਫਰਵਰੀ ਤੋਂ ਜਿੰਨੀਆਂ ਮੰਗਾਂ ਉਹਨਾਂ ਨੇ ਮੰਨੀਆਂ ਸੀ ਉਦੋਂ ਪਲੱਸ ਅੱਗੇ ਹੋਰ ਅਸੀਂ ਤੁਰਾਂਗੇ। ਤੇ ਹਜੇ ਤੱਕ 14 ਫਰਵਰੀ ਦੀ ਜਿਹੜੀ ਡੇਟ ਆਪਾਂ ਨੂੰ ਦਿੱਤੀ ਆ ਮੀਟਿੰਗ ਦੀ, ਤੇ ਉਸ ਤੋਂ ਬਾਅਦ ਜੋ ਮੀਟਿੰਗ 'ਚ ਤੈਅ ਹੁੰਦਾ ਉਹ ਬਾਅਦ ਵਿੱਚ ਹੀ ਸਾਹਮਣੇ ਆਊਗਾ। ਦੇਖੋ ਜੀ, ਜਿਹੜੀ ਹਕੂਮਤ ਆ ਜੀ ਇਹ ਕਰਦੀ ਹੁੰਦੀ ਆ, ਆਪਾਂ ਨੂੰ ਪਤਾ, ਇਹ ਤਾਂ ਮਹਾਰਾਜਾ ਰਣਜੀਤ ਸਿੰਘ ਜੀ ਦਾ ਜਿਹੜਾ ਰਾਜ ਸੀਗਾ ਉਹੀ ਪਤਾ ਸੀ, ਜਿਹੜਾ ਆਪਣੇ ਗੁਰੂਆਂ ਦਾ ਸੀ ਰਾਜ, ਉਹਨਾਂ 'ਚ ਫਰਕ ਰਿਹਾ ਵਾ। ਇਹਨਾਂ ਦਾ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਆ, ਚਾਹੇ ਕਾਂਗਰਸ ਵੀ ਆਈ, ਮਨਮੋਹਨ ਸਿੰਘ ਵੀ ਆਏ, ਤਾਂ ਉਹਨਾਂ ਨੇ ਵੀ ਮਤਲਬ ਗੈਟ ਸਮਝੌਤਾ WTO ਤਹਿਤ ਕੀਤਾ ਤੇ ਉਸ ਤੋਂ ਬਾਅਦ ਇਹ ਲਾਗੂ ਕਰ ਰਹੇ ਨੇ। ਤੇ ਜੇ ਆਪਾਂ ਕਹੀਏ ਵੀ ਇਹਨਾਂ 'ਚ ਫਰਕ ਆ, ਫਰਕ ਜ਼ਿਆਦਾ ਬਹੁਤਾ ਹੈ ਨਹੀਂ।
ਹੂੰ।
ਤੇ ਫਿਰ ਹੁਣ ਕਿਸ ਤਰ੍ਹਾਂ ਜਿਹੜਾ ਪ੍ਰਦਰਸ਼ਨ ਜਿਸ ਤਰ੍ਹਾਂ ਸ਼ਾਂਤਮਈ ਢੰਗ ਨਾਲ ਕੀਤਾ ਜਾ ਰਿਹਾ, ਟਰੈਕਟਰ ਮਾਰਚ ਕੀਤਾ ਜਾ ਰਿਹਾ?
ਦੇਖੋ, ਸ਼ਾਂਤਮਈ ਢੰਗ ਨਾਲ ਬਿਨਾਂ ਰੋਡ ਬਲੌਕ ਕਰੇ ਤੇ ਅਸੀਂ ਕਰਾਂਗੇ ਜੀ। ਬੜੇ ਧੀਮੀ ਗਤੀ ਨਾਲ ਚੱਲਣਗੇ ਟਰੈਕਟਰ ਤੇ ਅਸੀਂ ਮਾਰਚ ਕਰਕੇ ਵਾਪਸ ਆਵਾਂਗੇ।
ਉਹ ਸਾਡਾ ਅੱਜ ਦਾ ਜਿਹੜਾ ਧਰਨਾ ਹੈ ਤਾਂ ਸ਼ਾਂਤਮਈ ਆ। ਨਾ ਅਸੀਂ ਕੋਈ ਟੋਲ ਪਲਾਜ਼ਾ ਬੰਦ ਕਰਨਾ, ਨਾ ਅਸੀਂ ਕਿਸੇ ਆਉਣ ਜਾਣ ਵਾਲੇ ਨੂੰ ਡਿਸਟਰਬ ਕਰਨਾ ਜਾਂ ਕੋਈ ਸੜਕ ਰੋਕਣੀ ਹੈ ਜਾਂ ਕੁਝ ਨਹੀਂ ਕਰਨਾ। ਸਿਰਫ ਅੱਜ ਦਾ ਸਾਡਾ ਰੋਸ ਮਾਰਚ ਹੈ। ਉਹੀ ਜਿਹੜੀਆਂ ਸਾਡੀਆਂ ਮੰਗੀਆਂ ਹੋਈਆਂ ਮੰਗਾਂ ਨੇ, ਉਹਦਾ ਸੰਬੰਧ ਦੇ ਵਿੱਚ ਅਸੀਂ ਰੋਸ ਮਾਰਚ ਕਰਨਾ ਵਾ, ਕਿਸੇ ਨੂੰ ਕੋਈ ਨਹੀਂ ਤੰਗ ਕਰਨਾ। ਹੁਣ ਅਸੀਂ 1:30 ਵਜੇ ਇੱਥੋਂ ਆਪਣਾ ਜਿਹੜਾ ਰੋਸ ਮਾਰਚ ਸ਼ੁਰੂ ਕਰਾਂਗੇ। 1:30 ਵਜੇ ਤੋਂ ਜਾ ਕੇ ਅਸੀਂ ਸਾਡੇ ਮਾਛੀਵਾੜਾ ਸਾਹਿਬ ਦਾ ਜਿਹੜਾ ਅੱਗੇ ਪੁਲ ਹੈ, ਉੱਥੋਂ ਜਾ ਕੇ ਬਸ ਰਿਟਰਨ ਆ ਜਾਣਾ। ਹੋਰ ਬਸ ਕੁਝ ਨਹੀਂ ਹੈਗਾ। ਸਾਡਾ ਇਹ ਸੀਗਾ ਮਕਸਦ ਵੀ ਜਿੱਥੇ ਬੀਜੇਪੀ ਜਾਂ ਅਡਾਨੀਆਂ ਅਡੂਨੀਆਂ ਉਹਨਾਂ ਦੇ ਸੈਲੋ ਵਗੈਰਾ ਲੱਗੇ ਹੋਏ ਨੇ, ਉਹਨਾਂ ਦੇ ਮੂਹਰੇ ਜਾ ਕੇ ਵੀ ਅਸੀਂ ਬੈਠਾਂਗੇ, ਪਰ ਉਹਨਾਂ ਨੂੰ ਕਹਾਂਗੇ ਕੁਛ ਨਹੀਂ। ਕਿਸੇ ਨੂੰ ਬੰਦ ਨਹੀਂ ਕਰਨਾ ਅਸੀਂ, ਕਿਸੇ ਨੂੰ ਕੁਛ ਨਹੀਂ ਕਹਿਣਾ ਹੈਗਾ। ਆਪਣੇ ਪਿੰਡ ਹੈਗਾ, ਅਸੀਂ ਉੱਥੇ ਜਾ ਕੇ ਚਾਹੇ ਅੱਧਾ ਘੰਟਾ ਜਾਂ ਪੌਣਾ ਘੰਟਾ ਅਸੀਂ ਉੱਥੇ ਜਾ ਕੇ ਵੀ ਉਹਨਾਂ ਰੋਸ ਮਾਰਚ ਕਰਾਂਗੇ, ਉਹਨਾਂ ਦੇ ਸਾਹਮਣੇ ਜਾ ਕੇ ਸਾਡੇ ਅਡਾਨੀਆਂ ਦਾ ਬਣਿਆ ਹੋਇਆ ਜਿਹੜਾ ਤੇਲ ਡਿਪੂ। ਤੇ ਇਸ ਕਰਕੇ ਸਾਰਿਆਂ ਨੂੰ ਇਹੀ ਅਸੀਂ ਬੇਨਤੀ ਕਰਦੇ ਹਾਂ ਵੀ ਸਾਰੇ ਇਕਮੁੱਠ ਹੋ ਕੇ ਸਾਡਾ ਸਾਥ ਦਿਓ, ਤਾਂ ਜੋ ਸਾਡੀਆਂ ਜਿਹੜੇ ਕਿਸਾਨੀ ਮੰਗਾਂ ਜਿਹੜੀਆਂ ਬਹੁਤ ਸਮੇਂ ਤੋਂ ਲਮਕਦੀਆਂ ਨੇ, ਉਹ ਪੂਰੀਆਂ ਕੀਤੀਆਂ ਜਾਵੇ। ਕਿਸਾਨ ਹੁਣ ਗੱਲਬਾਤ ਕਰਨ ਲਈ ਮੰਗੀ ਹੈ ਸੈਂਟਰ ਸਰਕਾਰ, ਅਸੀਂ ਤਾਂ ਕਹਿੰਦੇ ਵੀ ਗੱਲਬਾਤ ਰਾਹੀਂ ਮਸਲਾ ਹੱਲ ਹੋ ਜਾਵੇ, ਇਹੀ ਸਾਡੀ ਹੈ। ਬਾਕੀ ਡੱਲੇਵਾਲ ਸਾਹਿਬ ਦੀ ਸਿਹਤ ਲਈ ਅਸੀਂ ਅਰਦਾਸ ਕਰਦੇ ਹਾਂ ਵੀ ਸਦਾ ਚੜ੍ਹਦੀ ਕਲਾ 'ਚ ਰਹਿਣ।
ਜੇ ਹੁਣ ਭਾਰਤ ਦੇ ਤੁਸੀਂ ਸੰਵਿਧਾਨ ਦੀ ਗੱਲ ਕਰਦੇ ਹੋ, ਭਾਰਤ ਦਾ ਸੰਵਿਧਾਨ ਤਾਂ ਪੀਸਫੁਲੀ ਪ੍ਰੋਟੈਸਟ ਕਰਨ ਦਾ ਅਧਿਕਾਰ ਹਰ ਇੱਕ ਇਨਸਾਨ ਨੂੰ ਦਿੰਦਾ। ਜਿਹੜਾ ਹੁਣ ਦਿੱਲੀ ਨੂੰ ਜਾ ਰਹੇ ਸੀਗੇ ਕਿਸਾਨ, ਉਹ ਵੀ ਭਾਰਤ ਦੇ ਸੰਵਿਧਾਨ ਦੇ ਵਿੱਚ ਮਿਲੇ ਹੋਏ ਅਧਿਕਾਰਾਂ ਦੇ ਤਹਿਤ ਜਾ ਰਹੇ ਸੀਗੇ। ਇੱਥੇ ਜਿਹੜੀ ਸਰਕਾਰ ਹੈ, ਇਹ ਆਪਣੀ ਜਿਹੜੀ ਇੱਕ ਤਾਂ ਸਹੁੰ ਕਸਮ ਖਾਂਦੀ ਹੈ ਜਦੋਂ ਵੀ ਇਹ ਆਪਣੇ ਕਿਸੇ ਵੀ ਆਪਣਾ ਅਹੁਦੇ 'ਤੇ ਆਉਂਦੇ ਨੇ, ਤੇ ਇਹਨਾਂ ਵੱਲੋਂ ਹੀ ਸੰਵਿਧਾਨ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਨੇ। ਹੁਣ ਬਾਬਾ ਭੀਮ ਰਾਓ ਅੰਬੇਦਕਰ ਜੀ ਨੇ, ਉਹਨਾਂ ਨੇ ਸੰਵਿਧਾਨ ਬਣਾਇਆ ਸੀਗਾ, ਉਹ ਤੁਸੀਂ ਉਹ ਦੇਖ ਰਹੇ ਹੋ, ਉਹਨਾਂ ਦੇ ਬਾਰੇ ਉਹ ਕੀ ਕੁਛ ਕਰ ਰਹੇ ਨੇ। ਤੇ ਉਸ ਤੋਂ ਬਾਅਦ ਸਭ ਤੋਂ ਪੀਸਫੁਲੀ ਜੇ ਪ੍ਰੋਟੈਸਟ ਕਹੀਏ ਤਾਂ ਮਰਨ ਵਰਤ ਹੈ, ਇਹਦੋਂ ਉੱਤੇ ਤਾਂ ਕੁਝ ਹੈ ਨਹੀਂ ਨਾ। ਤੇ ਫਿਰ ਹੁਣ ਪ੍ਰਧਾਨ ਜੀ ਦਾ ਇੱਕ ਉਹਦੇ ਬੈਠੇ ਸੀਗੇ ਵੀ ਆਪਣੀ ਆਹੂਤੀ ਦੇ ਰਹੇ ਸੀ, ਆਪਣੀ ਸ਼ਹਾਦਤ ਦੇ ਰਹੇ ਸੀਗੇ। ਇਹ ਤਾਂ ਕਹਿੰਦੇ ਵੀ ਸੰਵਿਧਾਨ ਦੇ ਵਿੱਚ ਤੁਹਾਨੂੰ ਸ਼ਹਾਦਤ ਵੀ ਦੇਣ ਦੀ ਨਹੀਂ ਬਣਵੇ, ਉਹ ਉੱਥੇ ਵੀ ਕਰ ਰਹੇ ਨੇ, ਇਹ ਉਹਨੂੰ ਖੇਰੂ ਖੇਰੂ ਕਰ ਰਹੇ ਨੇ। ਤੇ ਫਿਰ ਉੱਥੇ ਜਦੋਂ 25 ਤਰੀਕ ਨੂੰ, ਜਿਵੇਂ ਵੀਰ ਨੇ ਸਾਡੇ ਦੱਸਿਆ ਨਾ, 25 ਤਰੀਕ ਨੂੰ ਰਾਤ ਨੂੰ ਹਮਲਾ ਕਰਕੇ ਪ੍ਰਧਾਨ ਜੀ ਨੂੰ ਅਗਵਾ ਕੀਤਾ ਗਿਆ ਸੀਗਾ। ਤੇ ਇੱਕ ਉੱਥੇ ਉਹ ਚਾਹੁੰਦੇ ਆ ਵੀ ਉਹਨਾਂ ਕੀ ਕਿਹਾ ਸੀ ਵੀ ਜੀ ਅਸੀਂ ਇਹਨਾਂ ਦਾ DMC ਇਲਾਜ ਕਰਾ ਰਹੇ ਹਾਂ, ਉੱਥੇ ਇਲਾਜ ਨਹੀਂ ਕਹਿ ਸਕਦੇ। ਉਹਦੇ ਪੁਲਿਸ ਫੋਰਸ ਇੰਨੀ ਤਾਇਨਾਤ ਕਰਕੇ ਉਹਨਾਂ ਨੂੰ ਇਹ ਸਭ ਜਿਵੇਂ ਗੱਲ ਇੱਕ ਪੁਲਿਸ ਛਾਉਣੀ ਦੇ ਵਿੱਚ DMC hospital ਨੂੰ ਬਦਲਿਆ ਗਿਆ ਸੀ, ਕਿਸੇ ਨਾਲ ਵੀ ਗੱਲ ਕਰਨ ਦਿੱਤੀ ਨਹੀਂ ਜਾ ਰਹੀ ਸੀਗੀ। ਤੇ ਜੇਕਰ ਤੁਸੀਂ ਇਲਾਜ ਕਰਾਉਣਾ ਹੈ ਤਾਂ ਫਿਰ ਤੁਸੀਂ ਦਿਨ ਦੇ ਵਿੱਚ ਲੈ ਕੇ ਆਏ, ਕਿ ਰਾਤ ਨੂੰ ਹਮਲਾ ਕਰਕੇ 250-300 ਪੁਲਿਸ ਵਾਲੇ ਦੇ ਨਾਲ ਤਾਂ ਨਹੀਂ ਉਹਨੂੰ ਲੈ ਕੇ ਆ ਸਕਦੇ ਹੁੰਦੇ। ਤੇ ਹੁਣ ਜਿੱਦਾਂ ਹੁਣ ਚੱਲ ਰਿਹਾ ਆਪਣੇ ਪ੍ਰੋਟੈਸਟ, ਹੁਣ ਫਿਰ ਚੱਲ ਪ੍ਰਧਾਨ ਜੀ 26 ਨਵੰਬਰ ਤੋਂ ਮਰਨ ਵਰਤ 'ਤੇ ਬੈਠੇ ਨੇ। ਤੇ ਜਦੋਂ ਸਰਕਾਰ ਦੇ ਕੰਨਾਂ ਤੇ ਜੂੰ ਨਹੀਂ ਸਰਕੀ ਸੀਗੀ ਤੇ ਪ੍ਰਧਾਨ ਜੀ ਦੀ ਸਿਹਤ ਵੀ ਦਿਨੋਂ ਦਿਨ ਡਾਊਨ ਹੋ ਰਹੀ ਸੀਗੀ। ਜਿਹੜੇ ਪ੍ਰਧਾਨ ਜੀ ਨਾਲ ਦਿਲੋਂ ਜੁੜੇ ਹੋਏ ਕਿਸਾਨ ਨੇ, ਉਹਦੇ ਵਿੱਚ ਫਿਰ ਉਹ ਕਿਸਾਨਾਂ ਨੇ 121 ਕਿਸਾਨ ਮਰ ਜੀਵੜੇ, ਫਿਰ ਉਹ ਮਰਨ ਵਰਤ 'ਤੇ ਬੈਠੇ ਸੀਗੇ, ਠੀਕ ਹੈ ਜੀ। ਉਹਦੇ ਵਿੱਚੋਂ ਵੀ ਕਈ ਕਿਸਾਨਾਂ ਦੀ ਸਿਹਤ ਡਾਊਨ ਹੋਈ, ਉਦੋਂ ਤੁਸੀਂ ਦੇਖ ਸਕਦੇ ਹੋ। ਫਿਰ ਕਈ ਕਿਸਾਨਾਂ ਨੇ ਪਹਿਲਾਂ ਜਿਵੇਂ ਸ਼ੰਭੂ ਦੇ ਵਿੱਚ ਦੋ ਕਿਸਾਨ ਤਾਂ ਉਹ ਨੇ ਜਿਹੜੇ ਸਲਫਾਸ ਖਾ ਕੇ ਸਰਦਾਰ ਜੀਤ ਸਿੰਘ ਡੱਲੇਵਾਲ ਦੀ ਸਿਹਤ ਨੂੰ ਨਾ ਝੱਲਦੇ ਹੋਏ ਉਹ ਖੁਦਕੁਸ਼ੀ ਕਰ ਗਏ। ਕਿਉਂਕਿ ਮੰਗਾਂ ਇਹ ਉਹੀ ਨੇ ਜਿਹੜੀਆਂ ਸਰਕਾਰ ਨੇ ਮੰਨੀਆਂ ਹੋਈਆਂ ਨੇ। ਇਹ ਮੰਗ ਪਹਿਲੀ ਹੋਣੀ ਜਦੋਂ ਮੋਦੀ ਆਪਣੇ ਪ੍ਰਧਾਨ ਮੰਤਰੀ ਬਣਨ ਤੋਂ ਪਹਿਲਾਂ 2014 ਦੇ ਵਿੱਚ ਇਹ ਚੋਣ ਪ੍ਰਚਾਰ ਕਰ ਰਹੇ ਸੀਗੇ। ਉਸ ਸਮੇਂ ਇਹਨਾਂ ਨੇ ਕੀ ਕਿਹਾ ਸੀਗਾ ਵੀ ਜਦੋਂ ਮੈਂ ਦੇਸ਼ ਦਾ ਪ੍ਰਧਾਨ ਮੰਤਰੀ ਬਣੂੰਗਾ ਤਾਂ ਮੈਂ ਸਭ ਤੋਂ ਪਹਿਲਾਂ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਨੂੰ ਲਾਗੂ ਕਰੂੰਗਾ। ਇਹ ਸਵਾਮੀਨਾਥਨ ਰਿਪੋਰਟ ਕਦੋਂ ਦੀ ਲਾਗੂ ਬਣੀ ਹੋਈ ਹੈ? 2006 ਦੀ, ਜਦੋਂ ਕਾਂਗਰਸ ਦੀ ਸਰਕਾਰ ਸੀ। 2014 ਤੱਕ ਉਹਨਾਂ ਦੇ ਸਰਕਾਰ ਰਹੀ ਆ, ਉਹਨਾਂ ਨੇ ਲਾਗੂ ਨਹੀਂ ਕੀਤੀ। ਫਿਰ 2015 ਦੇ ਵਿੱਚ ਮੋਦੀ ਸਰਕਾਰ ਜਦੋਂ ਆਉਣ ਤੋਂ ਬਾਅਦ ਸੈਂਟਰ ਦੇ ਵਿੱਚ ਫਿਰ ਇਹ ਸੁਪਰੀਮ ਕੋਰਟ ਦੀ ਹਲਫਨਾਮਾ ਦੇ ਕੇ ਆਉਂਦੇ ਨੇ ਵੀ ਜੀ ਅਸੀਂ ਇਹਨੂੰ ਲਾਗੂ ਨਹੀਂ ਕਰ ਸਕਦੇ। 2018 ਦੇ ਵਿੱਚ ਅੰਨਾ ਹਜ਼ਾਰੇ ਜੀ ਦੇ ਪ੍ਰਧਾਨ ਆਪਣੇ ਪ੍ਰਧਾਨ ਜਗਜੀਤ ਸਿੰਘ ਡੱਲੇਵਾਲ ਜੀ ਵੱਲੋਂ ਮਰਨ ਵਰਤ ਰੱਖਿਆ ਗਿਆ ਸੀਗਾ ਰਾਮਲੀਲਾ ਗਰਾਊਂਡ ਦੇ ਵਿੱਚ। ਉੱਥੇ ਉਸ ਸਮੇਂ ਦੇ ਖੇਤੀਬਾੜੀ ਮੰਤਰੀ ਸੀਗੇ ਆਪਣੇ ਰਾਜਾ ਰਾਮ ਮੋਹਨ ਸਿੰਘ, ਉਹਨਾਂ ਦੇ ਹੱਥੀਂ ਲਿਖਤ ਜਿਹੜੀ ਉਹਨੇ ਚਿੱਠੀ ਸੀਗੀ, ਉਹਦੇ ਸਿਗਨੇਚਰ ਕਰੇ ਹੋਏ ਸੀਗੇ ਡਾਕਟਰ ਜਤਿੰਦਰ ਸਿੰਘ ਦੇ। ਉਹਨਾਂ ਵਾਲੇ ਚਿੱਠੀ ਆ ਕੇ ਦਿੱਤੀ ਗਈ ਹੈ, ਪ੍ਰਧਾਨ ਜੀ ਨੇ ਪੜਾਈ ਗਈ ਜੀ। ਉਹਤੇ ਕੀ ਕਹਿੰਦੀ, ਅਸੀਂ 3 ਮਹੀਨੇ ਦੇ ਵਿੱਚ ਇਹ ਰਿਪੋਰਟ ਨੂੰ ਲਾਗੂ ਕਰ ਦਾਂਗੇ, ਉਹ ਅੱਜ ਤੱਕ ਨਹੀਂ ਹੋਈ। ਫਿਰ 2020-21 ਦਾ ਜਿਹੜਾ ਆਪਣਾ ਕਿਸਾਨ ਅੰਦੋਲਨ ਹੋਇਆ, ਉਹਦੇ 'ਚ ਲਿਖਤ 'ਚ ਮੰਗਾਂ ਮੰਨੀਆਂ ਗਈਆਂ ਸੀਗੀਆਂ ਤੇ ਲਿਖਤ ਦੇ ਵਿੱਚ ਮੰਗਾਂ ਮੰਨੀਆਂ ਤੇ ਵਾਅਦੇ ਕੀਤੇ ਸੀ ਅਸੀਂ ਇਹਨਾਂ ਨੂੰ ਬਹੁਤ ਜਲਦੀ ਲਾਗੂ ਕਰ ਦਾਂਗੇ, ਉਹ ਨਹੀਂ ਅੱਜ ਗਈਆਂ। ਇਹ ਉਹੀ ਮੰਗਾਂ ਨੇ, ਇਹ ਨਵੀਆਂ ਮੰਗਾਂ ਨਹੀਂ ਕਹਿ ਸਕਦੇ, ਇਹ ਉਹਨਾਂ ਮੰਗਾਂ ਨੂੰ ਹੀ ਲੈ ਕੇ ਦੁਬਾਰਾ ਤੋਂ ਅੰਦੋਲਨ ਲੜਿਆ ਜਾ ਰਿਹਾ।
ਦੇਖੋ, ਦੇਸ਼ ਆਜ਼ਾਦ ਹੋਇਆ ਜਦੋਂ, ਉਦੋਂ ਵੀ ਪੰਜਾਬ ਨੇ ਸਿਰ ਦਿੱਤੇ। ਜਿਹੜੇ ਹੁਣ ਤਿੰਨ ਕਾਨੂੰਨ ਆਏ, ਉਦੋਂ ਵੀ 700 ਤੋਂ ਉੱਪਰ ਸ਼ਹੀਦੀਆਂ ਹੋਈਆਂ ਤੇ ਹੁਣ ਖਨੌਰੀ ਮੋਰਚਾ ਚੱਲ ਰਿਹਾ, ਇੱਥੇ ਵੀ ਕਿਸਾਨਾਂ ਨੇ ਆਪਣੇ ਪ੍ਰਾਣ ਦੀ ਆਹੂਤੀ ਦਿੱਤੀ। ਅਕਸਰ ਕਿਹਾ ਜਾਂਦਾ ਵੀ ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ। ਜਦੋਂ ਵੀ ਕੋਈ, ਚਾਹੇ ਐਮਰਜੈਂਸੀ ਦੀ ਗੱਲ ਕਰ ਲਈਏ, ਚਾਹੇ ਦੇਸ਼ ਦੀ ਆਜ਼ਾਦੀ ਦੀ ਗੱਲ ਕਰ ਲਈਏ, ਪੰਜਾਬ ਨੇ ਮੋਹਰੀ ਰੋਲ ਨਿਭਾਇਆ, ਕਿਉਂਕਿ ਅਸੀਂ ਜਾਗਰੂਕ ਹਾਂ। ਅਸੀਂ ਧੰਨਵਾਦੀ ਹਾਂ ਸਾਡੇ ਪ੍ਰਧਾਨ ਸਾਹਿਬ ਜਗਜੀਤ ਸਿੰਘ ਡੱਲੇਵਾਲ ਸਾਹਿਬ ਦੇ, ਜਿਨ੍ਹਾਂ ਨੇ WTO ਦੇ ਉੱਤੇ ਬਹੁਤ ਵਾਰ ਗੱਲ ਕਰੀ, ਕਿਉਂਕਿ WTO ਦੀਆਂ ਜਿਹੜੀਆਂ ਨੀਤੀਆਂ ਨੇ, ਉਹ ਨੀਤੀਆਂ ਰਾਹੀਂ ਜਿਹੜੀ ਸਾਡੀ ਸਰਕਾਰ ਆ, ਇਹ ਕਾਰਪੋਰੇਟਾਂ ਦੀ ਰਖੈਲ ਬਣੀ ਹੋਈ ਆ। ਹੁਣ ਆ ਜਿੱਥੇ ਅਸੀਂ ਖੜੇ ਆ, ਆ ਟੋਲ ਪਲਾਜ਼ਾ, ਇਹ ਵੀ ਕਾਰਪੋਰੇਟਾਂ ਦਾ। ਹੁਣ ਤੁਸੀਂ ਇੱਕ ਗੱਲ ਦੇਖੋ, ਜਦੋਂ ਅਸੀਂ ਨਵੀਂ ਗੱਡੀ ਲੈ ਲਈ, ਅਸੀਂ ਰੋਡ ਟੈਕਸ ਦੇਤਾ, ਟੋਲ ਟੈਕਸ ਦਾ ਕੀ ਮਤਲਬ ਰਹਿ ਗਿਆ? ਇਹ ਸਿੱਧੀ ਕਾਰਪੋਰੇਟਾਂ ਦੇ ਹੱਕਾਂ 'ਚ ਭੁਗਤ ਰਹੀ ਆ ਸਰਕਾਰ। ਤੇ ਦੂਸਰੀ ਗੱਲ, ਅਜੇ ਹੁਣ ਜਿੰਨੇ ਵੀ ਕਿਸਾਨੀ ਮੰਗਾਂ ਨੇ ਜਿਹੜੀਆਂ, ਜੇ ਸੰਵਿਧਾਨ ਦੀ ਗੱਲ ਕਰੀਏ ਤੁਸੀਂ, ਸਭ ਤੋਂ ਸੰਵਿਧਾਨ ਦੀਆਂ ਧੱਜੀਆਂ ਸਰਕਾਰ ਉਡਾਉਂਦੀ ਆ, ਚਾਹੇ ਉਹ ਸਟੇਟ ਦੀ ਆ ਚਾਹੇ ਸੈਂਟਰ ਦੀ ਆ, ਕਿਉਂਕਿ ਮੰਨੀਆਂ ਹੋਈਆਂ ਮੰਗਾਂ 14 ਚ ਆਪ ਬੋਲ ਕਿਸਾਨਾਂ ਦੀ ਆਮਦਨ ਦੁੱਗਣੀ ਕਰਾਂਗੇ, ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਲਾਗੂ ਕਰਾਂਗੇ। ਉਸ ਤੋਂ ਬਾਅਦ ਆ ਹੁਣ 2024 ਆ ਗਿਆ, ਉਹਦੇ ਵਿੱਚੋਂ ਤਿੰਨ ਕਾਨੂੰਨ ਬੇਸ਼ੱਕ ਵਾਪਸ ਲੈ ਲਏ, ਪਰ ਜਿਹੜਾ ਹੁਣ ਇੱਕ ਖੇਤੀ ਖਰੜਾ ਤਿਆਰ ਕੀਤਾ ਇਹਨਾਂ ਨੇ, ਉਹਦੀ ਅਸੀਂ ਨਿਖੇਧੀ ਕਰਦੇ ਹਾਂ। ਉਹਦੇ ਵਿਰੋਧ ਦੇ ਵਿੱਚ ਇਹ ਜਿਹੜੇ ਟਰੈਕਟਰ ਮਾਰਚ ਹੋ ਰਹੇ ਨੇ, ਉਹ ਰੋਸ ਵਜੋਂ ਅਸੀਂ, ਕਿਉਂਕਿ ਮੰਗਾਂ ਪਿਛਲੀਆਂ ਨਹੀਂ ਮੈਂ ਲਾਗੂ ਕਰੀਆਂ, ਇੱਕ ਦੂਜਾ ਖਰੜਾ ਅਗੇ ਕੰਨ ਨਹੀਂ ਫੜਨਾ, ਸਿੱਧਾ ਨਹੀਂ ਫੜਨਾ, ਘੁਮਾ ਕੇ ਫੜ ਲਓ। ਤੇ ਇਹ ਇਹਨਾਂ ਦੀਆਂ ਨੀਤੀਆਂ ਨੇ ਸਰਕਾਰਾਂ ਦੀਆਂ।
ਹੁਣ ਅਗਲਾ ਪ੍ਰੋਟੈਸਟ ਕੀ ਹੋਏਗਾ? ਅਗਲਾ ਪ੍ਰੋਟੈਸਟ ਕੀ ਰਹੇਗਾ ਤੁਹਾਡਾ ਹੁਣ? ਕਿਸ ਤਰ੍ਹਾਂ ਜਿਸ ਤਰ੍ਹਾਂ ਅੱਜ ਸਾਤਵੀਂ ਢੰਗ ਨਾਲ ਜਿਹੜਾ ਪ੍ਰਦਰਸ਼ਨ ਕੀਤਾ ਜਾ ਰਿਹਾ, ਟਰੈਕਟਰ ਮਾਰਚ ਕੱਢਿਆ ਜਾ ਰਿਹਾ, ਹੁਣ ਅਗਲਾ ਪ੍ਰੋਟੈਸਟ ਕੀ ਰਹੇਗਾ?
ਦੇਖੋ, ਜਿਹੜਾ ਅਗਲਾ ਪ੍ਰੋਟੈਸਟ ਆ ਉਹ ਤਾਂ ਆਉਂਦਾ ਸਾਡਾ ਫੋਰਮ ਵੱਲੋਂ, ਜੋ ਉੱਪਰ ਪੰਜਾਬ ਲੈਵਲ ਤੇ ਜਿਹੜੀ ਸਾਡੀ BKU Sidhupur ਆ, ਪੰਜਾਬ ਲੈਵਲ ਤੇ ਜੋ ਫੈਸਲਾ ਹੁੰਦਾ ਉਸ ਫੈਸਲੇ ਨੂੰ ਅਸੀਂ ਇਨ ਬਿਨ ਲਾਗੂ ਕਰਨ ਦੀ ਕੋਸ਼ਿਸ਼ ਕਰਦੇ ਹੁੰਦੇ ਆ ਤੇ ਬਿਲਕੁਲ ਸ਼ਾਂਤਮਈ ਰਹਿ ਕੇ। ਇਹ ਹੁਣ ਇੱਥੋਂ ਅਸੀਂ ਕਾਫਲਾ ਲੈ ਕੇ ਜਾਵਾਂਗੇ ਤੇ ਐ ਘੁੰਮ ਕੇ ਗੜੀ ਦੇ ਪੁਲ ਤੱਕ ਉੱਥੇ ਸਮਾਪਤ ਕਰ ਦਿਆਂਗੇ।
ਬਿਲਕੁਲ, ਤਸਵੀਰਾਂ ਤੁਹਾਨੂੰ ਦਿਖਾ ਦਿੰਦਾ, ਜਿਹੜੀਆਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਘੁਲਾਲ ਜਿਹੜੀਆਂ ਟੋਲ ਪਲਾਜ਼ੇ ਦੀਆਂ ਤਸਵੀਰਾਂ ਨੇ, ਜਿੱਥੇ ਅੱਜ ਟਰੈਕਟਰ ਹੀ ਟਰੈਕਟਰ ਜਿਹੜੇ ਨਜ਼ਰ ਆਉਂਦੇ ਨੇ। ਕਿਸਾਨ ਜਿਹੜੇ ਵੱਲੋਂ ਜਿਹੜਾ ਕਿ ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਦੇ ਵੱਲੋਂ ਜਿਹੜਾ ਕਿ ਅੱਜ ਰੋਸ ਪ੍ਰਦਰਸ਼ਨ ਜੋ ਕਿ ਅੱਜ ਟਰੈਕਟਰ ਮਾਰਚ ਜਿਹੜਾ ਰੂਪ ਦੇ ਵਿੱਚ ਕੱਢਿਆ ਜਾ ਰਿਹਾ ਵਾ। ਤਸਵੀਰਾਂ ਤੁਸੀਂ ਸਾਫ਼-ਸਾਫ਼ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਅੱਜ ਆਪਾਂ ਗੱਲਬਾਤ ਕੀਤੀ ਹੈ, ਜਿਸ ਤਰ੍ਹਾਂ ਕਿੰਨਾ ਜਿਹੜਾ ਸ਼ਾਂਤਮਈ ਢੰਗ ਦੇ ਨਾਲ ਜਿਹੜਾ ਕਿ ਅੱਜ ਇਹ ਪ੍ਰਦਰਸ਼ਨ ਜਿਹੜਾ ਅੱਜ ਕੀਤਾ ਜਾ ਰਿਹਾ। ਜਿਸ ਤਰੀਕੇ ਦੇ ਨਾਲ ਤੁਸੀਂ ਦੂਰ ਦੂਰ ਤੱਕ ਦੇਖੋਗੇ ਜਿਹੜੇ ਟਰੈਕਟਰ ਹੀ ਟਰੈਕਟਰ ਨਜ਼ਰ ਆ ਰਹੇ ਨੇ, ਜਿਹਦਾ ਕਿਸਾਨਾਂ ਦੇ ਵੱਲੋਂ ਅੱਜ ਜਿਹੜਾ ਪ੍ਰਦਰਸ਼ਨ ਕੀਤਾ ਜਾ ਰਿਹਾ।
ਪਿੰਡ ਦੇ ਨਾਮ ਤੇ ਜ਼ਰੂਰ ਨੋਟ ਕਰਵਾਉਣ, ਨਾਲ ਆਪਣੇ ਇੱਕ ਆਗੂ ਦਾ ਮੋਬਾਈਲ ਨੰਬਰ ਜ਼ਰੂਰ ਨੋਟ ਕਰਨ
ਸੋ ਮੈਂ ਹੋਰ ਤਸਵੀਰਾਂ, ਹੋਰ ਅਪਡੇਟ ਤੁਹਾਡੇ ਨਾਲ ਪੇਸ਼ ਕਰੂੰਗਾ, ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ। ਮੈਂ ਤੁਹਾਡਾ ਆਪਣਾ ਰਿਪੋਰਟਰ ਸਵਰਨਜੀਤ ਸਿੰਘ।
ਆਪਣਾ ਮੋਬਾਈਲ ਨੰਬਰ ਇੱਕ ਆਗੂ ਦਾ ਤੇ ਨਾਲ ਉਹਦਾ ਪਿੰਡ ਤੇ ਨਾਮ ਤੇ ਬਾਕੀ ਗਿਣਤੀ, ਬੰਦਿਆਂ ਦੀ ਗਿਣਤੀ ਅਤੇ ਟਰੈਕਟਰਾਂ ਦੀ ਗਿਣਤੀ।